ਕਾ ਲੋ ਫਾਦੀ ਗਿਲਾ ਲੋ ਇਹ ਆਨੰਦ ਸਿੰਘ ਸਾਹਿਬ ਆਵੇ ਕੋਈ ਜੀ ਸਾਹਿਬ ਆਇਆ ਲਓ ਹਾਂਜੀ ਚਲੋ ਅੱਜ ਅੱਜ ਪਲਾਇਮ ਕਰ ਦੋ ਜੀ ਮਾਨਸ ਕਰ ਦੋ ਜੀ 现在都轮流嘛，现在都轮流嘛。 ਆਇਓ ਆਇਓ ਬੋ ਜੈਗਰ ਕੋਰੇ ਸਾਬੂ ਉੱਠ ਰਹੀ ਹੈ

ਜੀਤੇ ਦਿਸ਼ਾ ਨਿਰਦੇਸ਼ੇ ਜਿਹੜਾ ਆਪਰੇਸ਼ਨ ਪਰ ਹਾਰ 2 ਚਲਾਇਆ ਜਾ ਰਿਹਾ ਹੈ ਉਹਦੇ ਵਿੱਚ ਅੱਜ ਤੀਜਾ ਦਿਨ ਹੈਗਾ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਪਹਿਲੇ 2 ਦਿਨ ਦੇ ਵਿੱਚ ਬਟਾਲਾ ਪੁਲਿਸ ਦੀ ਕਾਰਜਕਾਰੀ ਬੜੀ ਅੱਛੀ ਰਹੀ ਹੈ ਅਸੀਂ 150 ਦੇ ਕਰੀਬ ਜਿਹੜੇ ਪਰਸਨ ਸੀਗੇ ਰਾਉਂਡ ਅਪ ਕੀਤੇ ਸੀ ਤੇ ਆਫਟਰ ਵੈਰੀਫਿਕੇਸ਼ਨ ਉਹਦੇ ਵਿੱਚੋਂ 90 ਬੰਦੇ ਜਿਹੜੇ ਹੈਗੇ ਆ ਉਹ ਅਰੈਸਟ ਕੀਤੇ ਗਏ ਆ ਇਹਦੇ ਵਿੱਚ ਵੱਖ-ਵੱਖ ਜਿਹੜੇ ਦੋਸ਼ੀ ਸੀਗੇ ਉਹ ਅਰੈਸਟ ਕੀਤੇ ਆ ਜਿਵੇਂ ਕੋਈ ਮਰਡਰ ਦੇ ਦੋਸ਼ੀ ਵੀ ਅਰੈਸਟ ਕੀਤੇ ਸੀਗੇ ਕੋਈ ਸਟ੍ਰੈਚਿੰਗ ਦੇ ਉਹ ਦੋਸ਼ੀ ਵੀ ਅਸੀਂ ਅਰੈਸਟ ਕੀਤੇ ਆ ਤੇ ਜਿਹੜਾ ਸਾਡਾ ਇੱਕ ਹੋਰ ਮਹਿੰਮ ਚ ਟਰੱਕ ਪੈਡਲਰ ਜਿਹੜੇ ਹੈਗੇ ਆ ਉਹ ਅਸੀਂ ਅਰੈਸਟ ਕੀਤੇ ਹੈਗੇ ਤੇ ਇਹਦੇ ਵਿੱਚ ਇੱਕ ਡੋਮੀਨੇਸ਼ਨ ਦਾ ਵੀ ਪਾਰਟ ਹੈਗਾ ਅਸੀਂ ਤਿੰਨਾਂ ਦਿਨਾਂ ਦੇ ਵਿੱਚ ਬਹੁਤ ਡੋਮੀਨੇਸ਼ਨ ਕਰ ਰਹੇ ਹਾਂ ਪਹਿਲਾਂ ਵੀ ਜਿੱਦਾਂ ਤੁਸੀਂ ਦੇਖਿਆ ਸੀ ਕਿ ਕੱਲ ਈਵਨਿੰਗ ਦੇ ਵਿੱਚ ਇੱਕ ਅਸੀਂ ਫਲੈਗ ਮਾਰਚ ਕੱਢਿਆ ਸੀਗਾ ਉਹ ਬਟਾਲੇ ਦੀਆਂ ਸਾਰੀ ਸਬ ਡਿਵੀਜ਼ਨਾਂ ਵਿੱਚੀ ਉਸ ਤਰ੍ਹਾਂ ਦੇ ਫਲੈਗ ਮਾਰਚ ਕੱਢੇ ਜਾ ਰਹੇ ਨੇ ਤੇ ਅੱਜ ਤੀਜਾ ਦਿਨ ਹੈਗਾ ਅਸੀਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ 40 ਦੇ ਕਰੀਬ ਦੋਸ਼ੀ ਜਿਹੜੇ ਹੈਗੇ ਆ ਉਹ ਅਸੀਂ ਆਲਰੇਡੀ ਜਿਹੜੇ ਰਾਉਂਡ ਅਪ ਕਰ ਲਿਆ ਤੇ ਆਫਟਰ ਵੈਰੀਫਿਕੇਸ਼ਨ ਜੋ ਵੀ ਅਰੈਸਟ ਦੀ ਫਿਗਰ ਹੋਏਗੀ ਉਹ ਤੁਹਾਨੂੰ ਅਸੀਂ ਕਨਵੇ ਕਰ ਦਾਂਗੇ ਤੇ ਅੱ ਜਿਦਨਾਲ ਅਸੀਂ ਪੂਰੀ ਪ੍ਰੋਪਰਲੀ ਥੋਰੋਲੀ ਬਸਾਦੀ ਚੈਕਿੰਗ ਕਰ ਰਏ ਆ ਗਿਆ ਤੇ ਇਹਦੇ ਨਾਲ ਨਾਲ ਬਾਕੀ ਸੌਡੀਜ਼ ਦੇ ਵਿੱਚ ਵੀ ਡੀਐਸਪੀ ਤੇ ਐਸਪੀ ਸਾਹਿਬਾਨ ਜਿਹੜੇ ਹੈਗੇ ਆ ਉਹ ਚੈਕਿੰਗ ਕਰ ਰਹੇ ਤੇ ਈਵਨਿੰਗ ਦੇ ਵਿੱਚ ਵੀ ਜਿਹੜਾ ਹੋਰ ਜਗ੍ਹਾਵਾਂ ਦੇ ਉੱਤੇ ਵੀ ਜਿਹੜਾ ਅਸੀਂ ਤਰਾ ਟੋਮਨੇਸ਼ਨ ਕੀਤੀ ਜਾਏਗੀ ਸਰ ਐਸੇ ਸਪੈਸ਼ਲ ਲਾਜੇਕ ਪਾਇਲਟ ਬੂਕ ਨੇ ਉਹਨਾਂ ਨੂੰ ਕਿੰਨਾ ਕੋ ਡਾਰਜਣਾ ਐਕਸਾਮ ਦਾ ਬਹੁਤ ਬੰਦੇ ਦੇ ਦੇਖੋ ਜੀ ਤੁਸੀਂ ਆਪ ਦੇਖੋ ਕਿ ਅਸੀਂ ਪਿਛਲੇ 2 ਦਿਨਾਂ ਦੇ ਵਿੱਚ 90 ਦੇ ਕਰੀਬ ਦੋਸ਼ੀ ਜਿਹੜੇ ਹੈਗੇ ਆ ਜਿਹੜੇ ਵੱਖ-ਵੱਖ ਮੁਕਦਮਿਆਂ ਦੇ ਵਿੱਚ ਵਾਟਰਡ ਸੀ ਉਹਨਾਂ ਨੂੰ ਅਸੀਂ ਅਰੈਸਟ ਕੀਤਾ ਸਭ ਬਿਲਕੁਲ ਜਿਹੜ ਇਨਾਂ ਦੇ ਉੱਤੇ ਜਿਹੜਾ ਪੁਲਿਸ ਦਾ ਸ਼ਿਕੰਜਾ ਆਇਆਗਾ ਉਖੜਿਆ ਤੇ ਇਹਦੇ ਨਾਲ ਨਾਲ ਜਿਹੜੀ ਪਬਲਿਕ ਹੈ ਉਹਦੀ ਫੀਡਬੈਕ ਬੜੀ ਪੋਜ਼ਿਟਿਵ ਹੈਗੀ ਹੈ ਮੈਨੂੰ ਕੁਝ ਪਬਲਿਕ ਦੇ ਲੋਕ ਮਿਲੇ ਸੀ ਅੱਜ ਜਦੋਂ ਉਸੇ ਕਾਸੂ ਕੀਤਾ ਤੇ ਦਫ਼ਤਰ ਦੇ ਵਿੱਚ ਵੀ ਕਿ ਉਹ ਆ ਕੇ ਕਹਿੰਦੇ ਆ ਕਿ ਜਿਹੜੇ ਇਸ ਤਰ੍ਹਾਂ ਦੇ ਆਪਰੇਸ਼ਨ ਹੈ ਇਹ ਬਾਰ-ਬਾਰ ਹੁੰਦੇ ਰਹਿਣੇ ਚਾਹੀਦੇ ਆ ਇਹਦੇ ਨਾਲ ਜਿਹੜਾ ਪਬਲਿਕ ਕੰਫੀਡੈਂਸ ਹੈ ਉਹ ਵੀ ਪੁਲਿਸ ਦੇ ਵਿੱਚ ਵਾਧਾ ਹੈ ਸਰ ਜੇ ਕਿਹਾ ਸੀ ਪ੍ਰੇਸ਼ਾਨ ਨਾ ਜਿਹੜੇ ਬਹੁਤ ਐਸਾ ਕਰਾਇਮ ਕਰਦੇ ਨੇ ਨਾ ਫਿਰ ਕਹਿ ਰਹੇ ਜਦੋਂ ਜਿਹੜੇ ਕਰਾਇਮ ਹੋ ਰਹੇ ਨੇ ਉਹਨਾਂ ਤੋਂ ਤਨਕੇਲ ਕੱਸੀ ਜਾਂਦੀ ਬਿਲਕੁਲ ਜੀ ਇਹਦੇ ਨਾਲ ਮੈਂ ਦੱਸਣਾ ਚਾਹਾਂਗਾ ਕਿ ਇਹ ਇੱਕ ਸਾਡਾ ਪ੍ਰੋਵੈਂਸ਼ਨ ਦਾ ਵੀ ਪਾਰਟ ਹੈਗਾ ਜਿਹੜੇ ਅਸੀਂ ਦੋਸ਼ੀ ਅਰੈਸਟ ਕੀਤੇ ਹੈ ਕੁਝ ਦੀ ਪੁੱਛਗਿੱਛ ਦੇ ਵਿੱਚ ਆਇਆ ਕਿ ਉਹਨਾਂ ਨੇ ਅੱਗੇ ਕਰਾਇਮ ਕਰਨਾ ਸੀਗਾ ਤਾਂ ਉਹਨਾਂ ਦੀ ਪੁੱਛਗਿੱਛ ਹੋਰ ਵੀ ਵਿਅਕਤੀ ਵੀ ਆਏ ਹੈ ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਗ੍ਰਿਫਤਾਰ ਹੋਣਗੇ ਤੇ ਇਹ ਇੱਕ ਸਿਰਫ ਉਹੀ ਨਹੀਂ ਕਿ ਜਿਹੜੇ ਪਹਿਲਾ ਦੋਸ਼ੀ ਸੀਗੇ ਉਹੀ ਅਸੀਂ ਅਰੈਸਟ ਕੀਤੇ ਆ ਤੇ ਅੱਗੇ ਵਾਲੇ ਕਰਾਇਮ ਵੀ ਜਿਹੜੇ ਇਹਨਾਂ ਪ੍ਰੋਵੈਟ ਹੁੰਦੇ ਹੈ ਕਿ ਅਰੈਸਟ ਦੇ ਨਾਲ ਨਾਲ ਅਸੀਂ ਪ੍ਰੀਵੈਂਟਿਵ ਐਕਸ਼ਨ ਵੀ ਬਹੁਤ ਦੋਸ਼ੀਆਂ ਦੇ ਖਿਲਾਫ ਕੀਤਾ ਹੈਗਾ ਤਾਂ ਕਿ ਜਿਹੜਾ ਅੱਗੇ ਤੋਂ ਕਰਾਇਮ ਹੈ ਉਹ ਵੀ ਕੱਟੇ ਕਰਾਇਮ ਅੱਗੇ ਨਾਲੋਂ ਕੱਟੇਗਾ ਲੱਗਦਾ ਤੁਹਾਨੂੰ ਆ ਬਿਲਕੁਲ ਜੀ ਤੁਹਾਡੇ ਸਾਹਮਣੇ ਹੈਗਾ ਪਿਛਲੇ 2 ਮਹੀਨੇ ਤੋਂ ਬਹੁਤ ਧੱਟ ਮਾਰਦਾ ਤਾਂ ਜਿਹੜੀਆਂ ਹੈਗੀਆਂ ਤੇ ਸਿਟੀ ਦੇ ਵਿੱਚ ਹੋਈਆਂ ਹੈਗੀਆਂ ਤੇ ਅਸੀਂ ਮੈਂ ਮੇਰੀ ਸਾਰੀ ਫੋਰਸ ਅਸੀਂ 24 ਇੰਟੂ 7 ਜਿਹੜੇ ਹੈਗੇ ਆ ਪੂਰੀ ਤਰ੍ਹਾਂ ਇੱਥੇ ਤਾਨਾਤ ਹੈਗੇ ਆ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਸੇ ਅਸੀਂ ਇਹਨੂੰ ਮੇਨਟੇਨ ਰੱਖੀਏ ਆਮ ਕੰਮ ਦੀਆਂ ਜਾਂ ਜਦੋਂ ਕਿ ਅਸੀਂ ਚੈਕਿੰਗ ਨਾਲ ਤੇ ਇਹਨੇ ਜਨਤਾ ਦੇ ਵਿੱਚ ਵੀ ਸਾਹਿਬ ਦਾ ਮੋਰਚਾ ਬਿਲਕੁਲ ਜੀ ਜਨਤਾ ਨੂੰ ਮੈਂ ਇਹ ਕਨਵੇ ਕਰਨਾ ਚਾਹਾਂਗਾ ਕਿ ਇਹ ਜਿਹੜੀ ਬਿਲਕੁਲ ਰੁਟੀਨ ਚੈਕਿੰਗ ਹੈ ਜੇ ਤੁਸੀਂ ਤੁਹਾਡੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਸਾਨੂੰ ਪੁਲਿਸ ਨੂੰ ਕੋਆਪਰੇਟ ਕਰੋ ਕੋਈ ਜਿਹੜਾ ਬੇਗੁਨਾ ਹੈਗਾ ਜੋ ਜੋ ਉਸ ਤੇ ਕੋਈ ਸਾਨੂੰ ਨਹੀਂ ਮਿਲਦਾ ਹੈਗਾ ਜੋ ਇਲੀਗਲ ਕੋਈ ਚੀਜ਼ ਹੈਗੀ ਹੈ ਤਾਂ ਉਹਦੇ ਨਾਲ ਕੋਈ ਵੀ ਅਸੀਂ ਕਾਰਵਾਈ ਨਹੀਂ ਕਰਾਂਗੇ ਇਹ ਸਿਰਫ ਉਹਨਾਂ ਦੋਸ਼ੀਆਂ ਲਈ ਹੈਗਾ ਕ੍ਰਿਮੀਨਲ 엘ਿਮੈਂਟਸ ਲਈ ਇਹ ਸਾਰੀ ਮੁਹਿੰਮ ਚਲਾਈ ਜਾ ਰਹੀ ਹੈ ਕਿ ਜਿਹੜਾ ਕਿ ਕੋਈ ਗੈਰ ਕਾਨੂੰਨੀ ਕੰਮ ਕਰਦੇ